ਜ਼ਿਲ੍ਹਾ tarn taran ਦੇ ਹਲਕਾ ਖੇਮਕਰਨ ਅਧੀਨ ਆਉਂਦੇ ਕਸਬਾ ਪਹੁਵਿੰਡ ਦੇ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਵਿਖੇ ਧੰਨ ਧੰਨ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਵਿਸਾਖੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਕੁਸ਼ਤੀ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਵੱਡੇ ਪੱਧਰ ਉੱਤੇ ਪੰਜਾਬ ਵਿੱਚੋਂ ਆਏ ਵੱਖ-ਵੱਖ ਪਹਿਲਵਾਨਾਂ ਦੇ ਵਿੱਚ ਇਹ ਮੁਕਾਬਲੇ ਹੋਏ। ਇਸ ਮੌਕੇ ਲੜਕੀਆਂ ਦੇ ਵੀ ਕੁਸ਼ਤੀ ਮੁਕਾਬਲੇ ਕਰਵਾਏ ਗਏ। ਇਸ ਉਪਰੰਤ ਗੱਲਬਾਤ ਕਰਦਿਆਂ ਹੋਇਆਂ ਧੰਨ ਧੰਨ ਬਾਬਾ ਦੀਪ ਸਿੰਘ ਫਾਊਂਡੇਸ਼ਨ ਦੇ ਆਗੂਆਂ ਨੇ ਦੱਸਿਆ ਕਿ ਅੱਜ ਇਹਨਾਂ ਮੁਕਾਬਲਿਆਂ ਦੇ ਵਿੱਚ ਪਹਿਲੇ ਨੰਬਰ ਉੱਤੇ ਜੇਤੂ ਆਏ ਪਹਿਲਵਾਨ ਨੂੰ 1 ਲੱਖ ਰੁਪਇਆ, ਦੂਜੇ ਨੰਬਰ ਉੱਤੇ ਜੇਤੂ ਆਏ ਪਹਿਲਵਾਨ ਨੂੰ 61,000 ਰੁਪਏ, ਤੀਜੇ ਪਹਿਲਵਾਨ ਨੂੰ 41,000 ਅਤੇ ਚੌਥੇ ਪਹਿਲਵਾਨ ਨੂੰ 21,000 ਰੁਪਏ ਰਾਸ਼ੀ ਵਜੋਂ ਦਿੱਤੇ ਜਾਣਗੇ। ਇਸ ਮੌਕੇ ਉੱਤੇ ਹੋਰ ਆਗੂਆਂ ਨੇ ਕੀ ਕੁਝ ਕਿਹਾ, ਉਹ ਸੁਣ ਲੈਂਦੇ ਹਾਂ।
ਹਾਂਜੀ ਬਾਬਾ ਜੀ, ਅੱਜ ਪਹੁਵਿੰਡ ਸਾਹਿਬ ਵਿਖੇ ਤੁਸੀਂ ਪਹੁੰਚੇ ਜੇ, ਜਿਹੜੇ ਇੱਥੇ ਟੂਰਨਾਮੈਂਟ ਹੋ ਰਿਹਾ, ਕਿਸ ਤਰੀਕੇ ਦਾ ਤੁਹਾਨੂੰ ਲੱਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਦਾ ਜਨਮ ਸਥਾਨ ਹੈ ਜੀ। ਸ਼ਹੀਦ ਬਾਬਾ ਦੀਪ ਸਿੰਘ ਫਾਊਂਡੇਸ਼ਨ ਵਾਲੇ ਸੇਵਾ ਨਿਭਾ ਰਹੇ ਆ ਤੇ ਬਾਬਾ ਜੀ ਦੇ ਮਾਰਗ ਸੀ ਭਗਤੀ ਵੀ, ਸ਼ਕਤੀ ਵੀ। ਇਹ ਜਿਹੜਾ ਸਰੀਰ ਦੀ ਤੰਦਰੁਸਤੀ ਵੀ ਕਾਇਮ ਰਹਿੰਦੀ ਹੈ, ਹੋਰ ਜਿਹੜੇ ਸ਼ਕਤੀ ਵਾਲੇ ਕਾਰਜ ਜਿਹੜੇ ਆ ਉਹ ਵੀ, ਇਹ ਬੇਰੋਗਤਾ ਵੀ, ਬੜਾ ਵਧੀਆ ਉਪਰਾਲਾ ਹੈ। ਸਾਡੇ ਗੁਰੂ ਹਰਗੋਬਿੰਦ ਸਾਹਿਬ ਵੇਲੇ ਵੀ ਕੁਸ਼ਤੀਆਂ ਹੁੰਦੀਆਂ ਸੀ, ਹੋਰ ਵੀ ਗੁਰੂ ਸਾਹਿਬਾਂ ਵੇਲੇ ਕਾਰਜ ਹੁੰਦੇ ਸੀ। ਇਹਨਾਂ ਨੂੰ ਫੇਰ ਇਹਨਾਂ ਨੇ ਤੁਸੀਂ ਆਪ ਫਾਊਂਡੇਸ਼ਨ ਵਾਲਿਆਂ ਜਾਗਰਤ ਕੀਤਾ, ਬਹੁਤ ਵਧਾਈ ਦੀ ਗੱਲ ਹੈ ਜੀ।
ਕੀ ਨਾਂ ਆਪਣਾ ਜੀ?
ਸਰਦਾਰ ਮੋਹਨ ਸਿੰਘ।
ਅੱਜ ਤੁਹਾਡੇ ਵੱਲੋਂ ਪਹੁਵਿੰਡ ਸਾਹਿਬ ਵਿਖੇ ਇੱਕ ਟੂਰਨਾਮੈਂਟ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਜੋ?
ਟੂਰਨਾਮੈਂਟ ਅਸੀਂ ਇੱਥੇ ਇੱਕ ਰੈਸਲਿੰਗ ਅਕੈਡਮੀ ਖੋਲ੍ਹੀ ਆ, ਜਿਹਦੇ 'ਚ ਪ੍ਰੈਕਟਿਸ ਕਰਵਾਉਂਦੇ ਹਾਂ ਸੁਬਾਹ ਸ਼ਾਮ। ਉਹ ਕੋਸ਼ਿਸ਼ ਸਾਡੀ ਹੈ, ਸਰਦਾਰ ਹਰੀ ਸਿੰਘ ਸਿਮਰਨ ਪ੍ਰਧਾਨ ਹੈ ਗੁਰਦੁਆਰੇ ਸਾਹਿਬ ਦੇ, ਜਿਨ੍ਹਾਂ ਦੀ ਵੀ ਇੱਥੋਂ ਓਲੰਪੀਅਨ ਪਹਿਲਵਾਨ ਪੈਦਾ ਹੋਣ, ਜਿਹੜੇ ਸਾਨੂੰ ਇਸ ਵੇਲੇ ਸਟੇਡੀਅਮ ਬਣਾ ਕੇ ਦੇ ਰਹੇ ਆ, ਜਿਹਦੇ 'ਤੇ ਲਗਭਗ 2 ਕਰੋੜ ਦੇ ਕੋਲ ਖਰਚਾ ਤੇ ਔਰ ਜਿਹੜਾ ਵਾ ਮਾਡਰਨ ਟੈਕਨੀਕ ਨਾਲ ਸਾਰਾ ਸਿਸਟਮ ਬਣਵਾ ਰਹੇ ਆ।
ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਤੁਸੀਂ?
ਨੌਜਵਾਨਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਆ ਵੀ ਨਸ਼ੇ ਤੋਂ ਬਚ ਕੇ ਜਾਂ ਹੋਰ ਕੁਰੀਤੀਆਂ ਤੋਂ ਬਚ ਕੇ ਇਹ ਸਪੋਰਟਸ ਵੱਲ ਜੁੜਨ, ਪਹਿਲਵਾਨੀ ਵੱਲ ਜੁੜਨਗੇ ਤਾਂ ਆਦਮੀ ਨੂੰ ਹੀ ਤਗੜਾ ਆਦਮੀ ਹੋ ਜਾਂਦਾ, ਜਿਹੜਾ ਕਿ ਬਹੁਤ ਸੌਖੇ ਜ਼ਿੰਦਗੀ ਜੀਂਦਾ।
ਹਾਂਜੀ ਸਰ, ਅੱਜ ਜਿਹੜੇ ਇਸ ਮੁਕਾਬਲੇ, ਕੁਸ਼ਤੀ ਮੁਕਾਬਲੇ ਕਰਵਾਏ ਜਾ ਰਹੇ ਆ, ਕੀ ਕਹਿਣਾ ਤੇ ਕਿਹਦੇ ਵੱਲੋਂ ਕਰਵਾਏ ਜਾ ਰਹੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਕੁਸ਼ਤੀ ਦੰਗਲ ਕਰਾਏ ਜਾ ਰਹੇ ਨੇ ਪੰਜਾਬ ਦੇ ਰਸਤੇ, ਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਫਾਊਂਡੇਸ਼ਨ ਵੱਲੋਂ ਕਰਵਾਏ ਜਾ ਰਹੇ ਨੇ। ਔਰ ਇਹ ਉਪਰਾਲਾ ਮੈਂ ਡਾਇਰੈਕਟਰ ਦਾ ਤੇ ਸਾਰੀ Colonel Harisimran, general secretary general Bikramjit Singh, ਸਾਰੇ ਉਹਨਾਂ ਦੇ ਸਹਿਯੋਗ ਦੇ ਨਾਲ, ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਕੁਸ਼ਤੀ ਹੈ, ਇਹ ਪੰਜਾਬ ਵਿੱਚ ਡਿਸਟ੍ਰਿਕਟ tarn taran ਦੇ ਕੁਮਾਰ ਦੋ ਆਪਸ਼ਨਾਂ ਰੱਖੀਆਂ ਹੋਈਆਂ, ਜਿਹੜੇ ਸਭ ਤੋਂ ਵੱਡੇ ਪਲੇਅਰ ਹੋਣਗੇ ਉਹਨਾਂ ਦੀਆਂ ਕੁਸ਼ਤੀਆਂ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸਪੋਰਟਸ ਦੇ ਵਿੱਚ, ਗੇਮਾਂ ਦੇ ਵਿੱਚ ਹਿੱਸਾ ਲੈਣ ਅਤੇ ਇਸ ਤਰ੍ਹਾਂ ਦੇ ਉਪਰਾਲਿਆਂ ਦੇ ਵਿੱਚ ਇੱਕ ਵੱਡਾ ਯੋਗਦਾਨ ਪਾਉਣ, ਤਾਂ ਕਿ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਹੋਰ ਜਿੱਦਾਂ ਨਸ਼ੇ ਦੀਆਂ ਗਲਤ ਵਿਚਾਰ ਹੋਣਾ ਚਾਹੀਏ ਸਪੋਰਟਸ ਦੇ ਵਿੱਚ ਲਿਆਉਣ।
ਸਰ, ਅੱਜ ਪਹੁਵਿੰਡ ਸਾਹਿਬ ਵਿਖੇ ਕੁਸ਼ਤੀ ਮੁਕਾਬਲੇ ਕਰਵਾਏ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਜਿਸ ਬਾਰੇ ਤੁਸੀਂ?
ਦੇਖੋ ਜੀ, ਇਹ ਕੁਸ਼ਤੀ ਜਿਹੜੀ ਆ, ਇਹ ਖਾਲਸਾ ਸਾਜਨਾ ਦਿਵਸ ਵਿਸਾਖੀ ਨੂੰ ਸਮਰਪਿਤ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੇ ਜਿਹੜੀ ਸਾਡੀ ਫਾਊਂਡੇਸ਼ਨ ਬਣੀ ਹੋਈ ਹੈ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ, ਉਹ ਇਹ ਕੁਸ਼ਤੀ ਜਿਹੜੇ ਮੁਕਾਬਲੇ ਕਰਾ ਰਹੇ ਆ। ਅੱਜ ਪੰਜਾਬ ਕੇਸਰੀ ਤੇ tarn taran ਰਤਨ ਦਾ ਜਿਹੜਾ ਉਹ ਇਹਨਾਂ ਚੋਂ ਜਿਹੜੇ ਫਸਟ, ਸੈਕਿੰਡ, ਥਰਡ ਕੱਢੇ ਜਾਣੇ ਆ ਤੇ ਪਹਿਲੇ ਜੇਤੂ ਨੂੰ ਜਿਹੜਾ ਉਹ ਲੱਖ ਰੁਪਈਆ, ਇਸੇ ਤਰ੍ਹਾਂ ਸੈਕਿੰਡ ਨੂੰ 61,000, ਥਰਡ ਨੂੰ 41 ਤੇ ਫੋਰਥ ਨੂੰ ਜਿਹੜਾ ਉਹ 21,000 ਰੁਪਏ ਜਿਹੜਾ ਇਨਾਮ ਦਿੱਤਾ ਜਾਣਾ।
ਇਸ ਪ੍ਰਤੀ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਤੁਸੀਂ?
ਦੇਖੋ ਜੀ, ਸਾਡਾ tarn taran ਦਾ ਇਹ ਦੋਸ਼ ਲੱਗਦਾ ਕਿ ਜਿਹੜੀ ਬੈਲਟ ਆ, ਖਾਸ ਕਰਕੇ ਬਾਰਡਰ ਬੈਲਟ, ਸਾਡੇ ਨਸ਼ਿਆਂ ਤੇ ਗਲਤਾਨ ਆ। ਅਸੀਂ ਜਿਹੜੀ ਇਹ ਸਾਡੀ ਫਾਊਂਡੇਸ਼ਨ ਆ, ਜਿਹਦੇ ਕਰਨਲ ਹਰਸਿਮਰਨਜੀਤ ਸਿੰਘ ਜੀ ਜਿਹੜੇ ਉਹ ਪ੍ਰਧਾਨ ਨੇ ਤੇ ਪ੍ਰਭਜੋਤ ਸਿੰਘ ਜਿਹੜੇ ਮੈਨੇਜਰ ਸਾਹਿਬ ਨੇ, ਸਰਦਾਰ ਹਰਜੀਤ ਸਿੰਘ ਜੀ ਪਹੂਵਿੰਡ ਐਥਲੈਟਿਕ ਕੋਚ, ਇਹਨਾਂ ਸਾਰਿਆਂ ਦਾ ਉੱਦਮ ਆ ਕਿ ਇਹ ਕੁਸ਼ਤੀਆਂ ਕਰਵਾ ਕੇ, ਕਬੱਡੀ ਕਰਾ ਕੇ, ਐਥਲੈਟਿਕ ਕਰਵਾ ਕੇ ਇਹ ਜਿਹੜੇ ਨੌਜਵਾਨ ਆ ਉਹਨਾਂ ਨੂੰ ਸਪੋਰਟਸ ਵਾਲੇ ਬੰਨੇ ਤੋਰਿਆ ਜਾਵੇ ਤਾਂ ਕਿ ਨਸ਼ੇ ਤੋਂ ਜਿਹੜਾ ਸਾਡਾ ਇਹ ਏਰੀਆ ਬਚ ਸਕੇ।
ਸਰ, ਅੱਜ ਤੁਸੀਂ ਪਹੁਵਿੰਡ ਸਾਹਿਬ ਵਿਖੇ ਪਹੁੰਚੇ ਹੋ, ਜਿੱਥੇ ਕੁਸ਼ਤੀ ਮੁਕਾਬਲੇ ਕਰਵਾਏ ਜਾ ਰਹੇ ਨੇ, ਨੌਜਵਾਨਾਂ ਨੂੰ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨਾਂ ਵਾਸਤੇ ਬਹੁਤ ਹੀ ਵਧੀਆ ਪਲੇਟਫਾਰਮ ਹੈ। ਜਿੱਦਾਂ ਕਿ ਫਾਊਂਡੇਸ਼ਨ ਵੱਲੋਂ ਜਿਹੜਾ ਵੀ ਸਮੇਂ-ਸਮੇਂ ਤੇ ਨੌਜਵਾਨਾਂ ਨੂੰ ਸੇਧ ਦੇਣ ਵਾਸਤੇ ਵੱਖ-ਵੱਖ ਮੁਕਾਬਲੇ ਕਰਾਏ ਜਾਂਦੇ ਆ। ਜਿੱਦਾਂ ਕੱਲ੍ਹ ਵੀ ਸ਼ੂਟਿੰਗ ਰੇਂਜ 'ਤੇ ਵੀ ਮੁਕਾਬਲੇ ਹੋਏ ਆ। ਕੱਲ੍ਹ ਅਸੀਂ ਐਥਲੈਟਿਕਸ ਵੀ ਕਰਾਉਣੀ ਸੀ, ਉਹ ਥੋੜ੍ਹਾ ਜਿਹਾ ਮੌਸਮ ਕਰਕੇ ਨਹੀਂ ਕਰਵਾ ਸਕੇ ਅਤੇ ਉਹ ਵੀ ਕਰਵਾਈ ਜਾਊਗੀ। ਜਿੱਦਾਂ ਅੱਜ ਰੈਸਲਿੰਗ ਚੱਲ ਰਹੀ ਆ ਅਤੇ ਪਹਿਲੋਂ ਆਪਾਂ ਜਿੱਦਾਂ ਸਟੇਟ ਕ੍ਰੋਸ ਕੰਟਰੀ ਕਰਵਾਈ ਆ, ਇਸ ਤਰ੍ਹਾਂ ਕਬੱਡੀ ਦੇ ਮੈਚ ਵੀ ਕਰਾਏ ਗਏ। ਇਸ ਤਰ੍ਹਾਂ ਜਿਹੜੀ ਇਹ ਫਾਊਂਡੇਸ਼ਨ ਆ, ਇਹ ਨੌਜਵਾਨਾਂ ਨੂੰ ਇੱਕ ਸਹੀ ਪਲੇਟਫਾਰਮ 'ਤੇ ਲੈ ਕੇ ਆ ਰਹੀ ਆ ਵੀ ਜਿਹੜਾ ਕਿ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ ਅਤੇ ਚੰਗੇ ਪਾਸੇ ਲਾਇਆ ਜਾਵੇ। ਇਹ ਸ਼ਹੀਦ ਬਾਬਾ ਦੀਪ ਸਿੰਘ ਦਾ ਜਨਮ ਸਥਾਨ ਆ। ਇਹ ਜਿਹੜੇ ਫਾਊਂਡੇਸ਼ਨ ਵੱਲੋਂ ਕਰਨਲ ਹਰਸਿਮਰਨਜੀਤ ਸਿੰਘ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਜਾ ਰਿਹਾ ਕਿ ਨੌਜਵਾਨਾਂ ਨੂੰ ਸਹੀ ਸੇਧ ਦਿੱਤੀ ਜਾਵੇ।
ਫਾਊਂਡੇਸ਼ਨ ਦੇ ਵੱਲੋਂ ਕਿਹੜੀਆਂ-ਕਿਹੜੀਆਂ ਸਹੂਲਤਾਂ ਜਿਹੜੀਆਂ ਨੌਜਵਾਨਾਂ ਨੂੰ ਦਿੱਤੀਆਂ ਜਾ ਰਹੀਆਂ?
ਫਾਊਂਡੇਸ਼ਨ ਵੱਲੋਂ ਨੌਜਵਾਨਾਂ ਨੂੰ ਹਰ ਸਹੂਲਤਾਂ ਦਿੱਤੀਆਂ ਜਾਂਦੀਆਂ, ਜਿੱਦਾਂ ਹੁਣ ਆਪਣਾ ਇੱਕ ਰੈਸਲਿੰਗ ਦਾ ਅਖਾੜਾ ਵੀ ਚੱਲ ਰਿਹਾ ਅਤੇ ਸ਼ੂਟਿੰਗ ਰੇਂਜ ਵੀ ਇੱਥੇ ਚੱਲ ਰਹੀ ਆ, ਐਥਲੈਟਿਕਸ ਦਾ ਸੈਂਟਰ ਵੀ ਚੱਲ ਰਿਹਾ। ਇਸ ਤਰ੍ਹਾਂ ਜਿਹੜੀ ਫਾਊਂਡੇਸ਼ਨ ਆ ਵੀ ਜਿਹੜਾ ਵੀ ਕੋਈ ਵੀ ਆਪਣਾ ਵੀ ਕੰਮ ਹੁੰਦਾ ਉਹਦੇ ਵਾਸਤੇ ਅੱਗੇ ਆ ਰਹੀ ਹੈ।